ਸਤਿ ਸ਼੍ਰੀ ਅਕਾਲ ਜੀ। ਮੈਂ ਜੋ ਅੱਜ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਬਣਾ ਰਿਹਾ ਹਾਂ ਮੈਂ ਮੌਸਮੀ ਤੇ। ਦੇਖੋ, ਘਰ 'ਚ ਗਾਰਡਨ ਕਰਕੇ ਇਹ ਮੌਸਮੀ ਜਿਹੜੀ ਹੈ, ਉਹ ਉਹਨਾਂ ਨੇ ਇਹ ਮਤਲਬ ਤਿਆਰ ਕੀਤੀ ਹੈ ਇਹਦਾ ਬੂਟਾ, ਔਰ ਇਹ ਮੌਸਮੀ ਜਿਹੜੀ ਹੈ ਇਹ ਖਾਂਦੇ ਨੇ, ਘਰ ਦੀ ਖੇਤੀ ਜਿਹੜੀ ਹੈ। ਔਰ ਦੇਖੋ, ਇਹ ਦੱਸ ਰਹੇ ਨੇ, ਦੇਖੋ ਖੁਦ ਹੀ ਦੱਸ ਰਿਹਾ ਵੀ ਮੌਸਮੀ ਕਿੱਡੀ ਕਿੱਡੀ ਮੋਟੀ ਲੱਗ ਰਹੀ ਤੇ ਇਹ ਇਹਦੇ ਕਿੰਨੇ ਫਾਇਦੇ ਨੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਤੁਹਾਨੂੰ ਮੌਸਮੀ ਦੇ ਬੂਟੇ ਬਾਰੇ ਦੱਸਿਆ ਵੀ ਕਿੱਡੇ ਕਿੱਡੇ, ਉਹਨਾਂ ਨੇ ਦੱਸਿਆ ਵੀ ਮੌਸਮੀ ਕਿੱਡੀ ਕਿੱਡੀ ਲੱਗਦੀ ਹੈ ਅਤੇ ਉਹ ਖੁਦ ਮੌਸਮੀ ਦਾ ਜੂਸ ਘਰ ਇਸ ਦਾ ਕੱਢ ਕੇ ਪੀਂਦੇ ਹਨ। ਬਾਕੀ ਮੌਸਮੀ ਦਾ ਰਸ ਸਵੇਰ ਸਵੇਰ ਖਾਣੇ ਤੋਂ ਬਾਅਦ ਪੀਣਾ ਚਾਹੀਦਾ ਹੈ ਤੇ ਹਿਰਦੇ ਦੇ ਰੋਗੀਆਂ ਲਈ ਇਹ ਬਹੁਤ ਤਾਕਤਵਰ ਹੈ ਤੇ ਇਸ ਨਾਲ ਹਮੇਸ਼ਾ ਆਮ ਤੌਰ ਤੇ ਦੇਖਿਆ ਜਾਏ ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਰੋਜ਼ਾਨਾ ਪੀਣ ਨਾਲ ਇਹ ਹਾਰਟ ਦੇ ਮਰੀਜ਼ਾਂ ਨੂੰ ਤਾਕਤ ਮਿਲਦੀ ਹੈ। ਜਿਨ੍ਹਾਂ ਲੋਕਾਂ ਨੂੰ ਖਾਣਾ ਨਹੀਂ ਪਚਦਾ ਜਾਂ ਕਮਜ਼ੋਰੀ ਹੁੰਦੀ ਹੈ, ਤਾਂ ਉਹਨਾਂ ਨੂੰ ਇਸ ਦਾ ਜੂਸ ਪੀਣਾ ਚਾਹੀਦਾ ਹੈ। ਅਗਰ ਤੁਸੀਂ ਰੋਜ਼ਾਨਾ ਜੂਸ ਨਹੀਂ ਪੀ ਸਕਦੇ, ਤਾਂ ਤੁਸੀਂ ਇਸ ਦਾ ਇੱਕ ਦਿਨ ਛੱਡ ਕੇ ਵੀ ਜੂਸ ਪੀ ਸਕਦੇ ਹੋ। ਬਾਕੀ ਇਹ ਹਜ਼ਾਰਾਂ ਰੋਗੀਆਂ ਨੂੰ ਇਹ ਬਚਾਉਂਦਾ ਹੈ, ਕਿਉਂਕਿ ਇਸ ਦੇ ਵਿੱਚ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਵੀ ਕਿਸੇ ਨੂੰ ਬੁਖਾਰ ਹੁੰਦਾ ਹੈ, ਤਾਂ ਆਮ ਤੌਰ ਤੇ ਕਿਹਾ ਜਾਂਦਾ ਇਸ ਨੂੰ ਮੌਸਮੀ ਦਾ ਜੂਸ ਦਿੱਤਾ ਜਾਏ। ਸ਼ੂਗਰ ਦੇ ਮਰੀਜ਼ਾਂ ਲਈ ਆਮਲਾ ਪਾਊਡਰ ਪਾ ਕੇ, ਵਿੱਚ ਸ਼ਹਿਦ ਪਾ ਕੇ ਇਹਦਾ ਸੇਵਨ ਕਰਨ ਨਾਲ ਬਹੁਤ ਤਾਕਤ ਮਿਲਦੀ ਹੈ ਔਰ ਸ਼ੂਗਰ ਵੀ ਠੀਕ ਹੁੰਦੀ ਹੈ। ਜਦੋਂ ਵੀ ਤੁਸੀਂ ਜੂਸ ਪੀਂਦੇ ਹੋ, ਤਾਂ ਕੋਸ਼ਿਸ਼ ਕਰੋ ਬਾਜ਼ਾਰੋਂ ਤਾਜ਼ੀਆਂ ਮੌਸਮੀਆਂ ਲਿਆ ਕੇ ਉਸ ਦਾ ਜੂਸ ਜਿਹੜਾ ਉਹ ਪੀਤਾ ਜਾਏ। ਤੇ ਬਾਕੀ ਆਮ ਤੌਰ ਤੇ ਤਾਜ਼ੇ ਜੂਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਹਨ। ਅਗਰ ਆਪ ਨੂੰ ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ, ਤਾਂ ਤੁਸੀਂ ਇਸ ਦਾ ਜੂਸ ਤੁਹਾਨੂੰ ਪੀਣਾ ਚਾਹੀਦਾ ਹੈ। ਇਸ ਵਿੱਚ ਵਿਟਾਮਿਨ ਸੀ ਜਿਹੜਾ ਉਹ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਜਿਨ੍ਹਾਂ ਨੂੰ ਫੋੜੇ ਫਿੰਸੀਆਂ ਦੀ ਸ਼ਿਕਾਇਤ ਹੁੰਦੀ ਹੈ, ਚਿਹਰੇ ਤੇ ਗਲੋ ਨਹੀਂ ਹੈ ਤੇ ਝੁਰੜੀਆਂ ਪੈਂਦੀਆਂ ਹਨ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਪਾਚਨ ਸ਼ਕਤੀ ਜਿਨ੍ਹਾਂ ਦੀ ਆਮ ਤੌਰ ਤੇ ਕਮਜ਼ੋਰ ਹੁੰਦੀ ਹੈ, ਖੱਟੇ ਡਕਾਰ, ਜਲਨ, ਬਦਹਜ਼ਮੀ ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦੀ ਹੈ, ਉਹਨਾਂ ਨੂੰ ਮੌਸਮੀ ਦਾ ਜੂਸ ਪੀਣਾ ਚਾਹੀਦਾ ਹੈ ਔਰ ਹੋ ਸਕੇ ਤਾਂ ਮੌਸਮੀ ਦਾ ਜੂਸ ਤਾਜ਼ਾ ਹੀ ਪੀਤਾ ਜਾਏ। ਬਾਕੀ ਇਸ ਜੂਸ ਪੀਣ ਨਾਲ ਬਲੱਡ ਜਿਹੜਾ ਸਰਕਲ ਹੈ, ਉਹ ਜਿਹੜਾ ਉਹ ਠੀਕ ਤਰ੍ਹਾਂ ਕੰਮ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਕਿਡਨੀ ਅਤੇ ਲੀਵਰ ਤੁਹਾਡੇ ਬਿਲਕੁਲ ਠੀਕ ਰਹਿਣਗੇ ਅਗਰ ਜੇ ਤੁਸੀਂ ਮੌਸਮੀ ਦਾ ਜੂਸ ਪੀਂਦੇ ਹੋ। ਜੇ ਤੁਹਾਨੂੰ ਥਕਾਨ ਰਹਿੰਦੀ ਹੈ, ਸਰੀਰ ਟੁੱਟਿਆ ਟੁੱਟਿਆ ਰਹਿੰਦਾ, ਕਮਜ਼ੋਰੀ ਹੈ, ਤਾਂ ਤੁਹਾਨੂੰ ਮੌਸਮੀ ਦਾ ਜੂਸ ਪੀਣਾ ਚਾਹੀਦਾ ਹੈ। ਬਾਕੀ ਸਰੀਰ ਵਿੱਚ ਹਰ ਕਮਜ਼ੋਰੀ ਨੂੰ ਦੂਰ ਕਰਦਾ ਹੈ ਮੌਸਮੀ ਦਾ ਜੂਸ। ਜੂਸ ਪੀਣ ਨਾਲ ਭੁੱਖ ਵੱਧਦੀ ਹੈ ਅਤੇ ਇਸ ਨਾਲ ਜਿਹੜੀ ਹੈ ਸ਼ਕਤੀ ਵੀ ਮਿਲਦੀ ਹੈ। ਭਾਰ ਘਟਾਉਣ ਲਈ ਅਤੇ ਬੀ ਪੀ ਨੂੰ ਕੰਟਰੋਲ ਕਰਨ ਲਈ ਮੌਸਮੀ ਦਾ ਜੂਸ ਜਿਹੜਾ ਉਹਨੂੰ ਆਮ ਤੌਰ 'ਤੇ ਪੀਣਾ ਚਾਹੀਦਾ। ਵਿਟਾਮਿਨ ਸੀ ਹੋਣ ਦੇ ਕਰਕੇ ਚਿਹਰੇ 'ਤੇ ਹਮੇਸ਼ਾ ਗਲੋ ਬਣੀ ਰਹਿੰਦੀ ਹੈ। ਜਿਨ੍ਹਾਂ ਨੂੰ ਪੀਲੀਆ ਰੋਗ ਹੋ ਜਾਂਦਾ ਹੈ, ਆਮ ਤੌਰ 'ਤੇ ਕਈਆਂ ਨੂੰ ਪੀਲੀਆ ਰੋਗ ਹੋ ਜਾਂਦਾ ਹੈ, ਉਹਨਾਂ ਨੂੰ ਮੌਸਮੀ ਦਾ ਜੂਸ ਜਿਹੜਾ ਉਹ ਪੀਣਾ ਚਾਹੀਦਾ ਹੈ। ਨਾਲੇ ਆਮ ਤੌਰ 'ਤੇ ਦੇਖਿਆ ਜਾਏ ਤਾਂ ਤੁਸੀਂ ਕਿਸੇ ਵੇਲੇ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਕਰਦੇ ਹੋ ਅਤੇ ਤੁਸੀਂ ਮੌਸਮੀ ਦਾ ਜੂਸ ਪੀਣਾ ਸ਼ੁਰੂ ਕਰ ਦਿਓ, ਤੁਹਾਡੀ ਸਿਹਤ ਵੀ ਜਿਹੜੀ ਆ ਉਹ ਠੀਕ ਰਹੇਗੀ। ਜਿਨ੍ਹਾਂ ਨੂੰ ਸਰਦੀ, ਜ਼ੁਕਾਮ, ਖਾਂਸੀ ਆਉਂਦੀ ਹੈ, ਤੁਸੀਂ ਉਹਦੇ ਵਿੱਚ ਸ਼ਹਿਦ ਮਿਲਾ ਕੇ ਥੋੜ੍ਹਾ ਅਦਰਕ, ਥੋੜ੍ਹਾ ਅਦਰਕ ਦਾ ਰਸ ਅਤੇ ਥੋੜ੍ਹਾ ਕਾਲਾ ਨਮਕ ਪਾ ਕੇ ਤੁਸੀਂ ਇਹ ਪੀਓ, ਤੁਹਾਡਾ ਸਰਦੀ ਜ਼ੁਕਾਮ ਜਿਹੜਾ ਉਹ ਠੀਕ ਹੋ ਜਾਏਗਾ। ਇਸ ਦੀ ਤਸੀਰ ਜਿਹੜੀ ਆ ਆਮ ਤੌਰ 'ਤੇ ਠੰਡੀ ਹੁੰਦੀ ਹੈ। ਇਹ ਅਸਥਮਾ ਦੇ ਰੋਗੀਆਂ ਲਈ ਇੱਕ ਬਹੁਤ ਜ਼ਿਆਦਾ ਇਹ ਵਧੀਆ ਕੰਮ ਕਰਦੀ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਆਮ ਤੌਰ 'ਤੇ ਦੇਖਿਆ ਹੈ, ਜਦੋਂ ਵੀ ਕੋਈ ਆਦਮੀ ਬਿਮਾਰ ਹੁੰਦਾ ਹੈ ਤਾਂ ਉਸ ਨੂੰ ਕਹਿੰਦੇ ਹਨ ਵੀ ਮੌਸਮੀ ਦਾ ਜੂਸ ਦਿਓ, ਅਤੇ ਗਰਮੀਆਂ ਦੇ ਵਿੱਚ ਇਹਦੇ 'ਤੇ ਬਹੁਤ ਜ਼ਿਆਦਾ ਫਾਇਦੇ ਹਨ, ਕਿਉਂਕਿ ਇਹ ਤਸੀਰ ਠੰਡੀ ਹੋਣ ਦੇ ਨਾਲ ਨਾਲ ਤੁਹਾਡਾ ਮਸਤਕ ਜਿਹੜਾ ਉਸ ਨੂੰ ਵੀ ਇਹ ਠੀਕ ਰੱਖਦਾ ਹੈ। ਅਗਰ ਇਹ ਵੀਡੀਓ ਤੁਹਾਨੂੰ ਮੇਰੀ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।